ਪਿੰਡ ਹਰਾਜ ਦੇ ਵਿੱਚ ਜਦੋਂ ਹੋਈ ਬਾਜੀ, ਤੜਕੇ ਟਾਈਮ ਨਾਲ ਕਬੂਤਰ ਛੱਡੇ ਗਏ ਤੇ ਉਸ ਤੋਂ ਬਾਅਦ ਸਾਰੇ ਜਿੰਨੇ ਵੀ ਖਿਡਾਰੀ ਦੇਖ ਸਕਦੇ ਹੋ ਤੁਸੀਂ ਖੜੇ ਹੋਏ ਸੀਗੇ ਤੇ ਆਪਣਾ ਆਪਣਾ ਕਬੂਤਰ ਦਾ ਧਿਆਨ ਰੱਖ ਰਹੇ ਸੀਗੇ। ਮੌਸਮ ਆ ਜਿਹੜਾ ਥੋੜਾ ਜਿਹਾ ਖਰਾਬ ਲੱਗ ਰਿਹਾ ਸੀਗਾ ਤੇ ਪਰ ਕਬੂਤਰ ਫੇਰ ਵੀ ਤੁਸੀਂ ਦੇਖ ਸਕਦੇ ਹੋ ਅਸਮਾਨ 'ਚ ਉੱਡ ਰਹੇ ਸੀਗੇ ਤੇ ਮੌਸਮ ਬਹੁਤ ਵਧੀਆ ਲੱਗਿਆ। ਤੇ ਨਾਲ ਹੀ ਦੇਖਦੇ ਦੇਖਦੇ ਬਾਈ ਪਵਨ ਤੇ ਬਾਈ ਨੈਬ ਹਰਾਜ ਦੋਨਾਂ ਨੇ ਕੀਤੇ ਕਬੂਤਰ ਚੈੱਕ। ਤੇ ਫੇਰ ਆ ਗਈ ਵੀ ਕਹਿੰਦੇ ਰੋਟੀ, ਤੇ ਸਾਰੇ ਵੀਰਾਂ ਨੇ ਖਾਧੀ ਰੋਟੀ। ਤੇ ਬਾਈ ਨੈਬ ਕਹਿੰਦਾ ਵੀ ਚੈੱਕ ਕਰ ਲਈਏ ਕੇਰਾਂ ਦੀ, ਕਬੂਤਰਾਂ ਨੂੰ ਇੱਕ ਵਾਰੀ ਟਿੱਕ ਕਰ ਲਈਏ। ਫੇਰ ਬਾਈ ਨੈਬ ਨੇ ਕੀਤੇ ਟਿੱਕ ਕਬੂਤਰ। ਤੇ ਬਾਈ ਗਗਨ ਬੈਠਾ ਸੀਗਾ ਕੱਲ ਲਾਈਵ ਤੇ, ਬਾਈ ਦਾ ਚੈਨਲ ਆ PB30 Gagan, ਤੇ ਤੁਸੀਂ ਦੇਖ ਸਕਦੇ ਹੋ ਨਜ਼ਾਰੇ ਲੈ ਰਿਹਾ ਸੀ। ਫੇਰ ਵੀ ਦੋਸਤੋ ਬਾਜੀ ਵੰਡੀ ਗਈ ਸੱਤ ਜਾਣਿਆਂ 'ਚ, ਤੇ ਬਾਈ ਨੇ ਕਿਹਾ ਵੀ ਢੰਗ ਨਾਲ ਲਾ ਲਓ। ਆ ਬਜ਼ੁਰਗ ਵੀ ਆਏ ਹੋਏ ਸੀਗੇ, ਦੇਖ ਸਕਦੇ ਹੋ ਤੁਸੀਂ। ਤੇ ਟਾਈਮ ਨਾਲ ਢੰਗ ਨਾਲ ਲਾਈਆਂ ਗਈਆਂ। ਪਰ ਕਬੂਤਰ ਜਿਹੜਾ ਥੋੜਾ ਜਿਹਾ ਮੌਸਮ ਠੰਡਾ ਹੋਣ ਕਰਕੇ ਬਹੁਤ ਵਧੀਆ ਉੱਡ ਰਹੇ ਸੀਗੇ। ਅੱਠ ਜਾਣਿਆਂ ਦੇ ਵਿੱਚ ਬਾਜੀ ਹੋਣ ਨਾਲ ਫੇਰ ਵੀ ਜਿਹੜਾ ਕਬੂਤਰ ਬੈਠਣ ਤੇ ਨਹੀਂ ਆ ਰਹੇ ਸੀਗੇ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਵੀ ਵੀਰ ਬਾਈ ਜਗਤਾਰ ਦਾ ਸਨਮਾਨ ਕੀਤਾ ਗਿਆ, ਬਾਈ ਜਗਤਾਰ ਚੱਠਾ।
ਟੋਟਲ ਉੱਡੇ ਸੀ ਜਿਨ੍ਹਾਂ ਤੋਂ ਆਪਾਂ ਅੱਜ ਬੁੱਟ ਲਿਆ।
ਤੇ
ਆਪਣੇ ਕੋਲੇ ਐਂਟਰੀਆਂ ਸੀਗੀਆਂ, ਉਹ ਆਪਾਂ ਵਿੱਚ ਵੰਡਤੀਆਂ। ਉਹਨਾਂ ਦਾ ਕਬੂਤਰ ਨਹੀਂ ਛੁੱਟੇ, ਭਿੰਦਾ ਮਲੋਟ, ਅਮਨਾ ਮਲੋਟ ਤੇ ਗਗਨ ਪੱਖੀ।
ਗਗਨ ਕੈਨੇਡਾ।
ਪੱਖੀ ਪਤਾ ਨਹੀਂ ਕੈਨੇਡਾ ਕੋਈ ਵੀ। ਉਹਨਾਂ ਦੇ ਆਪਣੇ ਕੋਲੇ ਪੈਸੇ ਆਏ ਸੀ, ਕਬੂਤਰ ਹੋਰ ਵੀ ਨਹੀਂ ਛੁੱਟਣ ਦੇ ਪੈਸੇ ਨਹੀਂ ਆਏ ਸੀ। ਤੇ ਨਹੀਂ ਹੋਰ ਵੱਧ ਜਾਣੇ।
ਬਾਈ, ਅੱਠ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ। ਬਾਈ ਬੋਹੜ ਬਰੀ ਵਾਲਾ, ਇਹਨਾਂ ਦਾ ਕਬੂਤਰ ਵੀ ਇੱਥੇ ਸੀ। ਲਿਆ ਤਾਂ ਉਹ ਦੇ ਤਾ ਮੈਂ ਬਾਈ ਬੋਹੜ ਨੂੰ।
ਪਵਨ ਨਾਲ ਹੋ ਜਾ।
ਖੁੱਲੇ ਆ ਤਾਂ ਯਾਰ ਨਾਲੇ ਤੋਂ।
ਲੜਕੀਆਂ ਹਿੱਸੇ 'ਚ ਆਇਆ ਸੀ ਕਬੂਤਰ ਅੱਠਾਂ ਦੇ ਵਿੱਚ, ਇਹਨਾਂ ਦਾ ਵੀ 10,000 ਰੁਪਿਆ ਹਿੱਸੇ ਆਉਂਦਾ ਆਇਆ ਜੀ।
ਆਏ ਓਏ, ਆਹ ਤਾਂ ਹੀ ਨਾ ਗੱਲ।
ਆਇਆ। ਆਏ ਨੇ ਸਾਡੇ ਕਿੰਗ। ਆ ਜੀ ਗਗਨ ਸਗਰਾਣਾ, ਗਗਨ ਸਗਰਾਣਾ, ਲੁੱਗ ਖਾਰਾ, ਇਹਨਾਂ ਦਾ ਵੀ ਗੋਪੀ ਬਾਜਾ, ਇਹਨਾਂ ਦਾ ਵੀ ਬਾਈ ਕਬੂਤਰ ਹਿੱਸੇ 'ਚ ਆਇਆ 10,000 ਰੁਪਿਆ। ਆ ਜੀ, ਇਹਨਾਂ ਦਾ ਵੀ ਕਬੂਤਰ ਹਿੱਸੇ 'ਚ ਆਇਆ 10,000 ਰੁਪਿਆ।
ਠੀਕ ਹੈ ਜੀ।
ਠੀਕ ਹੈ ਜੀ। ਵਾਲਾ, ਬਹੁਤ ਬਹੁਤ ਵਧਾਈਆਂ ਇਹਨਾਂ ਨੂੰ ਬਾਈ, ਇਹਨਾਂ ਦਾ ਵੀ ਕਬੂਤਰ ਹਿੱਸੇ 'ਚ ਆਇਆ 10,000 ਰੁਪਿਆ। ਵਾਲਾ ਜੀ ਬਾਈ, ਬਹੁਤ ਬਹੁਤ ਵਧਾਈਆਂ ਇਹਨਾਂ ਨੂੰ, ਹਿੱਸੇ 'ਚ ਆਇਆ ਕਬੂਤਰ 10,000 ਰੁਪਿਆ। ਠੀਕ ਆ ਬਾਈ।
ਠੀਕ।